ਆਇਆ।
ਅੱਛਾ ਜੀ।
ਉੱਥੋਂ ਆਇਆ ਇਹ।
ਅੱਛਾ, ਉਧਰੋਂ ਕਲਾਮ ਵੱਲ ਤੇ ਆਉਂਦਾ ਸੀ।
ਕਲਾਮ ਵੱਲ ਤੇ ਆਇਆ ਲੱਗਾ ਆ। ਉਹ ਦੇਖੋ ਟਾਹਲੀ ਡਿੱਗੀ, ਉਹ ਤੋਂ ਪਰਲੇ ਪਾਸੇ ਆ।
ਅੱਛਾ, ਉਧਰ।
ਐਡਾ motorcycle ਟੱਪਿਆ ਆ।
ਹੂੰ ਹੂੰ ਹੂੰ।
ਹਾਂਜੀ।
ਮਤਲਬ ਆਪਾਂ ਕਹਿਣਾ ਚਾਹੁੰਦੇ ਕਿ ਪਰਲੀ ਸਾਈਡ ਤੋਂ ਕਲਾਮ ਵੱਲ ਤੇ ਆਉਂਦਾ ਸੀ।
ਕਲਾਮ ਵੱਲ ਤੋਂ ਆਉਂਦਾ ਸੀ।
ਹਾਂ, ਜੱਜਮੈਂਟ ਹੋਈ ਹੋਣੀ ਤੇ ਇੱਧਰ ਡਿੱਗ ਗਿਆ।
ਹਾਂਜੀ।
ਅੱਛਾ, ਜੈਕਟ ਜੁਕਟ ਵੀ ਨਹੀਂ ਕੋਈ ਪਾਈ ਉਹ?
ਜੈਕਟ ਪਾਈ ਜੂਆ ਤੇ ਪਰ ਇਹ ਅਬੇ ਉਹਦੇ ਫੋਨ ਹੀ ਨਿਕਲਿਆ, ਫੋਨ ਦੇ ਵਿੱਚ ਪਾਣੀ ਪਿਆ, ਫੋਨ ਚਾਰਜ ਨਹੀਂ ਹੁੰਦਾ। ਬਾਕੀ ਕਿਸੇ ਨੇ ਕੁਝ ਨਹੀਂ ਫੋਲਿਆ।
ਤੇ ਇੱਧਰ ਪਿੱਛੇ ਬੀਜਿਆ
ਜਿਹੜਾ motorcycle ਆ ਉਹ ਆਰਸੀ ਤੇ ਹੈਗਾ ਆ ਆਲੋਵਾਲ ਦਾ, ਤੇ ਉਹਦਾ ਮੋਹਨ ਸਿੰਘ ਤੇ ਦਰਸ਼ਨ ਸਿੰਘ ਆ ਪੇ ਦਾ ਨਾਂ। ਤੇ ਬਾਕੀ ਉਹ ਕਹਿੰਦੇ ਗਾਹਾਂ ਘਟਾਰੋਂ ਵਿੱਚ ਆ, ਘਟਾਰੋਂ ਵਾਲੇ ਕਹਿੰਦੇ ਗਾਹਾਂ ਜਾੜਲੇ ਵਿੱਚ ਆ।
ਓਕੇ, ਤੇ ਇੱਥੇ ਨਾਲੀ ਵੀ ਹੈਗੀ ਹੈ ਜੀ?
ਆਹ ਨਾਲੀ ਆ ਜੀ, ਆ ਜਾਓ ਦਿਖਾ।
ਠੀਕ ਹੈ ਜੀ। ਅੱਛਾ, ਮਤਲਬ ਇਧਰੋਂ ਆਉਂਦਾ ਸੀ,
ਇੱਥੋਂ ਆ ਗਿਆ ਇਹ।
ਇੱਥੋਂ motorcycle ਸਲਿੱਪ ਵੱਜੀ ਆ, ਉਹ ਪਿਆ motorcycle.
ਉਹ motorcycle.
ਆਹ ਬੁਲਟ ਪਿਆ।
ਇੱਥੋਂ ਦੇਖ ਲੈ ਵੱਜਿਆ ਏਦਾਂ।
ਆਹ ਨਾਲੀ ਵੀ ਆ।
ਹਾਂਜੀ। ਆ ਟਾਹਲੀ ਤਾਂ ਸਾਲੇ ਹੋ ਗਿਆ ਡਿੱਗੀ ਉਹਨੂੰ, ਟਾਹਲੀ ਚ ਨਹੀਂ ਵੱਜਿਆ ਆ।
ਅੱਛਾ, ਟਾਹਲੀ ਚ ਨਹੀਂ।
ਟਾਹਲੀ ਚ ਨਹੀਂ ਵੱਜਿਆ।
ਟਾਹਲੀ ਚ ਨਹੀਂ ਵੱਜਿਆ, ਸਾਲੇ ਹੋ ਗਿਆ ਇਹਨੂੰ ਡਿੱਗੀ ਨੂੰ।
ਇੱਥੋਂ ਜਾਂਦਾ ਲੱਗਾ ਆ, ਇੱਥੋਂ ਨਿਕਲਦਾ ਨਿਕਲਦਾ ਦੇਖ ਲਾ।
ਉਹ ਘਾਸ ਜਿਹੀ ਪਈ ਹੋਆ ਉਹਦੇ।
ਇਹ ਹੈਗਾ ਇਹ ਤਾਂ ਮੈਂ ਸਵੇਰੇ 6:30 ਵਜੇ ਸੈਰ ਤੋਂ ਗਿਆ, ਇਹ ਉਹਲੇ ਕਰਕੇ ਦਿਸਿਆ ਹੀ ਨਹੀਂ।
ਅੱਛਾ, ਤੁਸੀਂ ਸਵੇਰੇ ਸੈਰ ਤੇ ਗਏ, ਪਹਿਲਾਂ ਪਤਾ ਨਹੀਂ ਲੱਗਿਆ?
ਮੈਂ ਪਤਾ ਹੀ ਨਹੀਂ ਲੱਗਾ, ਉਹਲੇ ਆ, ਪਤਾ ਹੀ ਨਹੀਂ ਲੱਗਾ।
ਬਹੁਤ
ਇਹ ਤਦੇ ਆ ਨਾਲੀ ਇੱਥੋਂ ਟੱਪ ਗਿਆ।
ਹਾਂਜੀ।
ਹਾਂਜੀ, ਫੋਟੋ ਦੇਖ ਕੇ ਦੱਸਿਆ।
ਜਾੜਲੇ ਦੱਸਿਆ ਜੀ?
ਜਾੜਲੇ ਦਾ ਦੱਸ ਰਹੇ ਆ, ਬਾਕੀ ਦੇਖ ਲਓ ਸਰ।
ਤੇ ਫਿਰ ਭਾਈ ਸਾਹ ਹੈਗੇ ਕਿ
ਨਾ ਜੀ ਨਾ, ਉਹ ਤਾਂ ਰਾਤ ਹੀ ਠੰਡ ਚ ਹੋਈ ਆ ਜੀ।
ਇੱਧਰ ਹੋ ਰਾਤੀ ਨੂੰ ਢੇਪੇ ਆ ਗਿਆ
ਬੁਲਟ ਦਾ ਨੰਬਰ ਕਿੰਨਾ ਜੀ?
PV 32 Q 1826।
32 Q 1826।
1826।
ਤੇ ਕੋਈ ਆਇਡੈਂਟੀ ਕਾਰਡ ਮਿਲਿਆ ਸਰ?
ਤਸਵੀਰੀ ਨਾਲ ਕੀ ਹਾਲ ਹੈ?
ਕੋਈ ਉਹਨਾਂ ਦੇ ਪਿੱਛੇ ਫੋਨ ਆ, ਫੋਨ
ਫੋਨ ਹੀ ਆ। ਤੇ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਲੱਗਦਾ ਕਿਉਂਕਿ ਕੋਈ ਫੋਨ ਕੋਲ ਨਹੀਂ ਸੀ ਉਹਨਾਂ ਦੇ।
ਨਹੀਂ, ਉਹ ਭਾਜੀ ਹੁਣ ਕਰਕੇ ਦੇਖਦੇ ਪਤਾ ਟਾਈਮ ਭਾਈ।
ਆਲੋਵਾਲ ਦਾ motorcycle ਸੀ।
ਇਹਦੇ ਬਾਰੇ ਇਹਨਾਂ ਨੂੰ ਪਤਾ ਨੂੰ ਭੇਜ ਦਿੱਤਾ ਸੀ ਕਹਿੰਦੀ।
ਅੱਛਾ ਜੀ।
ਉਹ ਹੁਣ ਗਾਹਕ ਉਹਨਾਂ ਕੋਲੋਂ ਲੈ ਕੇ ਗਿਆ ਮੰਗ ਕੇ ਕੋਈ। ਹੁਣ ਇਹ ਆ ਕਹਿੰਦੇ ਯਾਰਲੇ ਦਾ ਕਹਿੰਦੀ ਬੰਦਾ।
ਮੇਰੇ ਘਰ ਦੇ ਨਾਲੋਂ ਲੰਘਿਆ।
ਕਿੱਦਾਂ ਹੋਈ ਜੀ? ਤੁਹਾਡੇ ਘਰ ਦੇ ਨਾਲੋਂ ਲੰਘਿਆ?
ਹਾਂ, ਰਾਤ ਤਕਰੀਬਨ 5 ਮਿੰਟ ਰਹਿੰਦੇ ਸੀ 12 ਵੱਜਣ ਚ।
ਅੱਛਾ ਜੀ।
ਉਸ ਵੇਲੇ ਇਹ ਲੰਘਿਆ motorcycle.
ਅੱਛਾ ਜੀ, ਤੁਹਾਡਾ ਘਰ ਕਿੱਥੇ ਹੈ ਜੀ?
ਮੇਰਾ ਘਰ ਸਿੰਬਲੀ, ਨਾਜਰਪੁਰ ਵਾਲੇ ਮੋੜ
ਅੱਛਾ ਜੀ।
ਸਿੰਬਲੀ ਨਾਜਰਪੁਰ ਵਾਲੇ ਮੋੜ ਪਰੇ ਹੀ ਆ, ਬਈ ਦੇ ਨਾਲੇ।
ਤੇ। ਮੋੜ ਤੇ ਮੇਰਾ ਘਰ ਵਾ, ਬੇਈ ਦੇ ਨਾਲ।
ਅੱਛਾ ਜੀ। ਤੁਸੀਂ ਜਾਣਦੇ ਇਹਨੂੰ?
ਹੈ?
ਜਾਣਦੇ?
ਨਹੀਂ, ਮੈਂ ਇਹਨੂੰ ਜਾਣਦਾ ਨਹੀਂਗਾ ਮੁੰਡੇ ਨੂੰ।
ਹੂੰ
motorcycle ਕਿਉਂ ਉੱਥੇ ਨਸ਼ੇ ਨੁਸ਼ੇ ਵਾਲੇ ਭਾਜੀ ਲੰਘਦੇ ਆ।
ਹੂੰ।
ਹਾਂ,
ਤੇ ਕੀ ਲੱਗਦਾ ਨਸ਼ੇ ਦੀ ਵੱਧ ਘੱਟ ਵੀ ਹੋ ਸਕਦੀ ਹੈ ਕਾਰਨ?
ਹੋ ਸਕਦਾ, ਕੁਝ ਹੋ ਸਕਦਾ ਤੇ ਨਸ਼ੇ ਦੀ ਬਾਤ ਘੱਟ ਹੋਵੇ ਜਾਂ ਕੋਈ ਗੱਲਬਾਤ ਹੋਊਗੀ, ਉਹ ਕੋਈ ਕਹਿ ਨਹੀਂ ਸਕਦੇ ਆਪਾਂ ਭਾਜੀ।
ਹੂੰ ਹੂੰ। ਪਰ ਜਿੱਦਾਂ ਪਿੰਡ ਵਾਲੇ ਕਹਿੰਦੇ ਕਿ ਏਦਾਂ ਲੱਗਦਾ ਕਿ ਇੱਧਰੋਂ ਆ ਰਿਹਾ ਸੀ ਕਲਾਮ ਵਾਲੇ ਪਾਸੇ ਤੋਂ ਇੱਧਰ ਨੂੰ ਡਿੱਗਿਆ।
ਇਹਨਾਂ ਦਾ ਭਾਜੀ ਕੁਝ ਨਹੀਂ ਪਤਾ ਲੱਗਦਾ।
ਠੀਕ ਹੈ।
ਮੈਂ ਤਾਂ ਬੁਲਟ motorcycle ਉਹਨੇ ਮੁੰਡੇ ਨੇ ਦੱਸਿਆ ਵੀ ਕਿਉਂ ਮੇਰਾ ਮੁੰਡਾ ਵੀ ਆਪ ਦਾ ਨਸ਼ੇ ਦੀ ਗ੍ਰਸਤ ਦੇ ਵਿੱਚ ਵਾ, ਪਰ ਉਹਦਾ motorcycle ਇਸ ਟਾਈਮ ਚੌਂਕੀ ਖੜਾ ਕਰਕੇ ਮੈਂ ਇਹ ਕਹਿ ਸਕਦਾ ਵੀ ਨਹੀਂ ਮੇਰਾ motorcycle.
ਹੂੰ।
ਉਹ ਮੁੰਡੇ ਨੇ ਮੈਨੂੰ ਦੱਸਿਆ, ਕਹਿੰਦਾ ਵੀ ਤੁਹਾਡਾ ਲੱਗਦਾ।
ਨਹੀਂ, ਪਰ ਤੁਸੀਂ ਰਾਤੀ ਜਦੋਂ ਕਹਿੰਦੇ 12 ਵਜੇ ਲੰਘਿਆ motorcycle, ਨੰਬਰ ਪੜਿਆ ਸੀ ਇਹ?
ਨਹੀਂ ਭਾਜੀ, ਮੈਂ ਠੰਡ ਦੇ ਵਿੱਚ ਕਿਹੜਾ ਨਿਕਲਦਾ ਬਾਹਰ ਨੂੰ, ਜਾਣੀ ਇਹ ਆ ਵੀ ਮੇਰੇ ਰੋਡ ਦੇ ਉੱਪਰ ਨਿਕਲਦਾ ਆ।
ਨਹੀਂ, ਫਿਰ ਕੋਈ ਹੋਰ ਵੀ ਹੋ ਸਕਦਾ ਉਹ।
ਹਾਂ, ਹੋਰ ਵੀ ਹੋ ਸਕਦਾ, ਪਰ ਰਾਤ ਨੂੰ ਨਿਕਲਦੇ ਆ ਭਾਜੀ।
ਨਹੀਂ, ਉਹ ਕੋਈ ਹੋਰ ਵੀ ਹੋ ਸਕਦਾ। ਹਾਂ, ਏਦਾਂ। ਹਾਂ, ਨਹੀਂ ਚਲੋ ਉਹ ਫਿਰ ਕਈ ਨਿਕਲਦਾ ਜ਼ਰੂਰੀ ਨਾ ਕਈ ਹੋਵੇ।
ਨਹੀਂ, ਇਹ
ਹਾਂਜੀ,
ਉਹ ਤਾਂ ਕੋਈ ਹੋਰ ਵੀ ਹੋ ਸਕਦਾ ਜੀ।
ਹਾਂ, ਮੁੰਡਾ ਇਹ ਐਵੇਂ ਦਾ ਕਿ
ਜਾਣੇ ਦਾ ਤਾਂ ਭਾਜੀ ਹੈ।